ਵੇਖੋ ਜੀ ਇਹ ਤਾਂ ਇੱਕ ਸਮਝ ਲਓ ਵੀ ਚਮਤਕਾਰ ਹੈ ਇਹ ਕਿ ਖੂਜ ਡਿੱਗੇ ਪੈਸੇ ਵਾਪਸ ਆਏ ਆ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਵਾ ਮੈਂ ਨਾ ਰੋਹਿਤ ਸ਼ਾਹਲੀ ਆ ਜੀ ਕੁਛ ਨਹੀਂ ਕਹੇ ਬੰਦੇ ਨੇ ਮੈਨੂੰ ਮੇਰੇ ਕੋਈ ਗੱਡੀ ਦੀ ਬੁਕਿੰਗ ਵਾਸਤੇ ਪੇਮੈਂਟ ਮੰਗਵਾਈ ਤੇ ਮੈਂ ਉਹਨੂੰ ਪੇਮੈਂਟ ਫਾਰਵਰਡ ਕਰਤੀ ਮਤਲਬ ਭੇਜਤੀ ਬਾਇ ਅਕਾਊਂਟ ਤੇ ਜਦੋਂ ਮੈਂ ਉਹਨੂੰ ਗੱਡੀ ਬਾਰੇ ਪੁੱਛਿਆ ਵੀ ਉਹਦਾ ਕਿਦਾਂ ਕੀ ਪ੍ਰੋਸੈਸ ਤੇ ਬਾਅਦ ਚ ਉਹਨੇ ਕਿਹਾ ਵੀ ਕੋਈ ਜਵਾਬ ਨਾ ਦੇ ਫਿਰ ਉਹਨੇ ਆਪਣਾ ਨੰਬਰ ਬੰਦ ਕਰ ਦਿੱਤਾ ਫਿਰ ਮੈਂ ਸਡਨਲੀ ਜਿਹੜਾ 1930 ਤੇ ਕਾਲ ਕਰਤੀ ਤੇ ਪੁਲਿਸ ਨੇ ਜਿਹੜਾ ਉਸ ਚੀਜ਼ ਨੂੰ ਟ੍ਰੇਸ ਕਰਕੇ ਕੁਝ ਬੰਦੇ ਨੂੰ ਫਾਲੋ ਕਰਕੇ ਤੇ ਜਿਹੜਾ ਮੇਰਾ 30000 ਗਿਆ ਸੀ ਉਸ ਤੋਂ 20000 ਰੁਪਏ ਮੈਨੂੰ ਰਿਫੰਡ ਕਰਾਤਾ ਤੇ ਬੈਲੈਂਸ ਦਾ ਜਿਹੜਾ ਉਹਨਾਂ ਨੇ ਕਿਹਾ ਵੀ ਕਮਿਟਮੈਂਟ ਕਰਵਾਤੀ ਬੰਦੇ ਦੇ ਨਾਲ ਵੀ ਹਾਂ ਤੁਹਾਡੇ ਪਾਸੇ ਬਾਕੀ ਵੀ ਬੈਲੈਂਸ ਆ ਜਾਵੇ। ਦੇਖੋ ਜੀ ਇਹ ਤੇ ਇੱਕ ਸਮਝ ਲਓ ਵੀ ਚਮਤਕਾਰ ਹੈ ਇਹ ਕਿਉਂਕਿ ਡਿੱਗੇ ਪੈਸੇ ਵਾਪਸ ਆਏ ਆ। ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਵਾ। ਠੀਕ ਆ ਜੀ ਮੈਂ ਪੁਲਿਸ ਦਾ ਬਹੁਤ ਧੰਨਵਾਦੀ ਹਾਂ ਇਸ ਕੰਮ ਲਈ। ਠੀਕ ਹੈ ਤੇ ਔਰ ਜਿਹੜੇ ਲੋਗ ਅਣਜਾਣੇ ਚ ਪੈਸੇ ਸੈਂਡ ਕਰ ਦਿੰਦੇ ਜਾਂ ਓਟੀਪੀ ਭੇਜ ਦਿੰਦੇ ਆ ਉਹਨਾਂ ਨੂੰ ਇੱਕ ਗੁਜਾਰਸ਼ ਆ ਵੀ ਉਹ ਬੜੇ ਧਿਆਨ ਨਾਲ ਆਪਣੇ ਮੋਬਾਈਲ ਨੂੰ ਯੂਜ਼ ਕਰਨ ਤੇ ਬਿਨਾ ਮਤਲਬ ਤੋਂ ਬਿਨਾ ਕਿਸੇ ਕਾਰਨ ਤੋਂ ਇਸ ਚੀਜ਼ ਨੂੰ ਜਿਹੜਾ ਵਾ ਓਟੀਪੀ ਨੂੰ ਜਾਂ ਪੈਸਿਆਂ ਨੂੰ ਨਾ ਭੇਜਣਾ ਇਹ ਅਵੇਅਰਨੈਸ ਚਾਹੀਦੀ ਇਸ ਚੀਜ਼ ਮਾਨਯੋਗ ਐਸਐਸਪੀ ਬਟਾਲਾ ਸ਼੍ਰੀ ਜ਼ੁਹੇਰ ਕਾਸਮੀਰ ਆਈਪੀਐਸ ਗੁਰਪ੍ਰਤਾਪ ਸਹੋਤਾ ਐਸਪੀ ਇਨਵੈਸਟੀਗੇਸ਼ਨ ਬਟਾਲਾ ਦੇ ਵੈਨਮਾ ਹਿੱਟ ਉਹਨਾਂ ਦਿਸਾਨ ਰਸਤੇ ਐਸਚਓ ਸਾਈਬਰ ਤੇ ਉਹਨਾਂ ਦੀ ਟੀਮ ਵੱਲੋਂ ਜਿਵੇਂ ਕਿ ਪਹਿਲਾਂ ਮੋਬਾਈਲ ਬੈਕ ਟੂ ਯੋਰ ਹੈਂਡ ਪ੍ਰੋਗਰਾਮ ਦੀ ਤਰ੍ਹਾਂ ਤੇ ਕਿਕ ਹੋਰ ਪ੍ਰੋਗਰਾਮ ਮਨੀ ਬੈਕ ਟੂ ਯੋਰ ਅਕਾਊਂਟ ਮਨੀ ਬੈਕ ਮਨੀ ਬੈਕ ਟੂ ਯੋਰ ਮਨੀ ਬੈਕ ਟੂ ਦ ਅਕਾਊਂਟ ਆਫ ਵਿਕਟਮ ਦੇ ਤਹਿਤ ਇੱਕ ਪ੍ਰੋਗਰਾਮ ਨਾਲ ਲੱਗਿਆ ਜਿਸ ਦੇ ਤਹਿਤ ਸਾਈਬਰ क्राइम ਕੋ ਉਹ ਵਿਕਟਮਸ ਜਿਨ੍ਹਾਂ ਦੀਆਂ ਕੰਪਲੇਂਟਸ ਜਿਵੇਂ ਕਿ ਕੋਈ OTP ਦੇ ਕੇ ਸ਼ੇਅਰ ਕਰਕੇ ਕੋਈ ਮਨੀ ਉਹਨਾਂ ਦੀ ਫਰਾਡ ਹੋ ਜਾਂਦਾ ਹੈ ਜਾਂ ਕੋਈ ਉਹਨਾਂ ਦੀ ਆਨਲਾਈਨ ਠੱਗੀ ਹੋ ਜਾਂਦੀ ਹੈ ਜਾਂ ਜਿਹੇ ਕੋਈ ਲਾਰਜ ਲਾਰਜ ਵਾਸ਼ ਹੋ ਕੇ ਜਾਣੇ-ਅਣਜਾਣੇ ਉਹ ਆਪਣੀ ਮਨੀ ਟਰਾਂਸਫਰ ਕਰ ਦਿੰਦੇ ਨੇ ਜਾਂ ਕਿਤੇ ATM ਜੋਨਾਂ ਦੀ ਕਈ ਵਾਰੀ ਪੈਸੇ ਸਟਕ ਹੋ ਜਾਂਦੇ ਨੇ ਉਸਦੀ ਕੰਪਲੇਂਟਸ ਜੋ ਸਾਈਬਰ ਸੈੱਲ ਸਾਈਬਰ ਸਟਾਸ਼ਨ ਨੂੰ ਮਿਲਣ ਹੁੰਦੀਆਂ ਨੇ ਉਸ ਦੇ ਤਹਿਤ ਥਾਣਾ ਸਾਈਬਰ ਪੁਲਿਸ ਆਪਣੀ ਬਹੁਤ ਬੜੀ ਮਿਹਨਤ ਨਾਲ ਉਹਨਾਂ ਦੇ ਜਿਹੜੇ ਪੈਸੇ ਹੈ ਉਹਨਾਂ ਦੀ ਕੰਪਲੇਂਟ ਤੇ ਇਮੀਡੀਏਟ ਐਕਟ ਕਰਦੇ ਆ ਹੋયા ਪੈਸੇ ਵਾਪਸ ਕਰਾਉਂਦੀ ਹੈ ਜਾਂ ਕੁਝ ਜਿਹੇ ਪੈਸੇ ਜਿਹੜੇ ਆਊਟ ਆਫ ਡਿਸਟ੍ਰਿਕਟ ਆਊਟ ਆਫ ਸਟੇਟਸ ਤੱਕ ਹੋਏ ਹੁੰਦੇ ਹਨ ਥਰੂ ਕੋਰ ਉਹਨਾਂ ਨੂੰ ਪੈਸੇ ਵਾਪਸ ਕਰਾਏ ਜਾਂਦੇ ਹਨ ਇਸੇ ਤਰ੍ਹਾਂ ਤੇ ਪਿਛਲੇ ਦਿਨਾਂ ਵਿੱਚ ਪੁਲਿਸ ਸਟੇਸ਼ਨ ਸਾਈਬਰ ਦੀ ਟੀਮ ਵੱਲੋਂ ਥਾ ਕੁਰੀਬਰੀ 25 ਐਸੇ ਵਿਅਕਤੀ ਵਿਕਟਮ ਜਿਨ੍ਹਾਂ ਦੇ ਪੈਸੇ ਵਾਪਸ ਕਰਾਏ ਨੇ ਇਹ ਰਕਮ ਲੀਬਰੀ 14 ਲੱਖ ਰੁਪਿਆ ਤੇ ਉਹ ਪੈਸੇ ਜਿਹੜੇ ਕਿਤੇ ਦੂਜੇ ਆਊਟ ਆਫ ਡਿਸਟ੍ਰਿਕਟ ਆਊਟ ਆਫ ਸਟੇਟਸ ਪੈਸੇ ਸਟਕ ਹੋ ਗਏ ਸੀ ਉਹਨਾਂ ਦੇ ਥਰੂ ਕੋਰਸ ਪੈਸੇ ਵਾਪਸ ਕਰਾਏ ਅਬਾਊਟ ਬਾਊਟ 486000 ਰੁਪਿਆ ਇਸ ਤਰ੍ਹਾਂ ਦੋਨੋਂ ਅਮਾਉਂਟ ਜਿਹੜੀਆਂ ਨੇ ਇਹ 1920000 501 ਰੁਪਏ ਦੀ ਰਕਮ ਹੈ ਜਿਹੜੀ ਕਿ ਪੁਲਿਸ ਸਟੇਸ਼ਨ ਸਾਈਬਰ ਬਟਾਲਾ ਵੱਲੋਂ ਉਹਨਾਂ ਵਿਕਟਮਸ ਨੂੰ ਉਹਨਾਂ ਦੇ ਅਕਾਊਂਟ ਵਿੱਚ ਵਾਪਸ ਕਰਾਈ ਗਈ ਹੈ ਮੈਂ ਇਸ ਕਾਰਜ ਤੇ ਇਸ ਕੰਮ ਤੇ ਸਾਨਾ ਸਾਈਬਰ ਦੀ ਟੀਮ ਨੂੰ ਮੁਬਾਰਕ ਦਿੰਦਾ ਹਾਂ ਤੇ ਇਸੇ ਤਰ੍ਹਾਂ ਇਸੇ ਤਹਿਤ ਆਪਨੇ ਮਾਧਿਮ ਲড়াই ਸਾਰੇ ਹੀ ਜੋ ਪਬਲਿਕ ਹੈਵ ਆਮ ਸਮਾਜ ਹੈ ਉਸ ਨੂੰ ਇੱਕ ਜਾਗਰੂ ਹੋਣ ਦੀ ਅਪੀਲ ਕਰਦਾ ਹਾਂ ਕਿ ਉਹ ਕਿਸੇ ਨੂੰ ਵੀ ਜਾਣੇ-ਅਜਾਣੇ ਆਪਣੇ ओटीपी ਕਹਨਾ ਸ਼ੇਅਰ ਨਾ ਕਰਨ ਆਪਣੇ ਕਤੇ ਵੀ ਜਾਣੇ ਜਾਣੇ ਜੇਕਰ ਆਪ ਉਹਨਾਂ ਨੂੰ ਕੋਈ ਪੁਲਿਸ ਆਰਮੀ ਸੀਬੀਆਈ ਆਦਿ ਦਾ ਡਰਾਵਾ ਦੇ ਕੇ ਪੈਸੇ ਦੀ ਮੰਗ ਕਰਦਾ ਹੈ ਤੇ ਬਿਲਕੁਲ ਨਾ ਉਹਨਾਂ ਨੂੰ ਪੈਸੇ ਟ੍ਰਾਂਸਫਰ ਕਰਨ ਨਾ ਨਾ ਨੂੰ ਪੈਸੇ ਦੇਣ ਜੇਕਰ ਇਹ ਯਹੂਦੀ ਵੀ ਗੱਲ ਕੋਈ ਉਹਨਾਂ ਸਾਹਮਣੇ ਆਂਦੀ ਹੈ ਤਾਂ ਉਹ ਇਮੀਡੀਏਟਲੀ ਹੈਲਪਲਾਈਨ 1930 ਤੇ ਕੰਪਲੇਟ ਕਰ ਸਕਦੇ ਹਨ ਜਾਂ ਸਿੱਧੇ ਤੌਰ ਤੇ ਖਾਇਵਾ ਖਾਣਾ ਸਾਈਬਰ ਕੋਲ ਆ ਕੇ ਆਪਣੀ ਕੰਪਲੇਟ ਕਰਕੇ ਆਪਣੀ ਇਸ ਮੁਸ਼ਕਲ ਤੋਂ ਨਜਾਬ ਪ੍ਰਾਪਤ ਕਰ ਸਕਦੇ ਹਨ ਇਸੀ ਤਰ੍ਹਾਂ ਹੀ ਜਿਵੇਂ ਕੋਈ ਕੂਰੀਅਰ ਦੇ ਨਾਮ ਤੇ ਪੈਸੇ ਠੱਗੀ ਕਰਦਾ ਹੈ ਜਾਂ ਕੋਈ ਲਿੰਕ ਡਾਊਨਲੋਡ ਕਰਕੇ ਉਹਨਾਂ ਤੋਂ ਪੈਸੇ ਟਰਾਂਸਫਰ ਜਾਂ ਡ੍ਰਾਫਟ ਕਰਦਾ ਹੈ ਇਸੇ ਤਰ੍ਹਾਂ ਕਈ ਠੱਗੀਆਂ ਆਮ ਸਮਾਜ ਵਿੱਚ ਜਿਹੜੀਆਂ ਪ੍ਰਚਲਿਤ ਹਨ ਇੱਕ ਕਾਮਨ ਜੀ ਗੱਲ ਹੋ ਗਈ ਹੈ ਆਮ ਲੋਕ ਸੁਣਦੇ ਜਾਂਦਾ ਕਿ ਸਾਈਬਰ ਠੱਗੀਆਂ ਹੋ ਗਈ ਇਹ ਇਸੇ ਇੱਕ ਪਹਿਲ ਕਦਮੀ ਨੂੰ ਦਿੰਦੀ ਹੋਈਆਂ ਥਾਣਾ ਸਾਈਬਰ ਵੱਲੋਂ ਇਹ ਕੰਮ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ ਕਿ ਜਿਹੜੀ ਬੜੀ ਉਹਨਾਂ ਦਸਾਂ ਨਵਾਂ ਦੀ ਕਮਾਈ ਜਿਹੜੀ ਉਹਨਾਂ ਦੇ ਅਕਾਊਂਟ 'ਚ ਹੈ ਉਹ ਉਹ ਠੱਗ ਜਾਂ ਉਹ ਜਿਹੜੇ ਮੜੀਆਂ ਸਰਵ ਨੂੰ ਟ੍ਰਾਂਸਫਰ ਕਰਕੇ ਵਾਪਸ ਉਹਨਾਂ ਆਪਣੇ ਅਕਾਊਂਟ ਤੇ ਲੈ ਲੈਂਦੇ ਹਨ ਉਹਨਾਂ ਨੂੰ ਵਾਪਸ ਕਰਵਾ ਕੇ ਬੈਕ ਉਹਨਾਂ ਦੇ ਅਕਾਊਂਟ ਵਿੱਚ ਦੇਣ ਦਾ ਉਪਰਾਲਾ ਹੈ ਤੇ ਇਸੇ ਤਰ੍ਹਾਂ ਹੀ ਮੈਂ ਫਿਰ ਇਸੇ ਤਰ੍ਹਾਂ ਮੈਂ ਆਪਣੀ ਫਿਰ ਅਪੀਲ ਹੈ ਕਿ ਆਪ ਸਭੀ ਨੂੰ ਜਿਹੜੇ ਕਿ ਕੋਈ ਇਹੋ ਜਿਹੀ ਟ੍ਰਾਂਸਫਰ ਨਾ ਕਰਨ ਤੇ ਉਹਨੀ ਦੀ ਰਿਕਮਪਲੀਟ ਕਰਨ ਜਾਂ ਥਾਣਾ ਸਾਈਬਰ ਨੂੰ ਆਪਣੀ ਕਮਪਲੀਟ ਦੇਣ ਤੇ ਇਹੋ ਜਿਹੀ ਠੱਗੀ ਦੇ ਸ਼ਿਕਾਰ ਹੋਣ ਤੋਂ ਬਚਣ ਸੋ ਗ੍ਰੇਟ ਕਰਦੇ ਆ ਪੰਜਾਬ ਤੋਂ ਬਾਹਰ ਪੰਜਾਬ ਦੇ ਬਾਹਰ ਦੇ ਦੇਖੋ ਜਿਹੜੇ ਇਹ ਇਹ ਸਾਡਾ ਇੱਕ ਮੈਟਰ ਆਫ ਇਨਰਸਟਰੀ ਹੁੰਦਾ ਵਾ ਜਦੋਂ ਸਾਡੇ ਕੋਲ ਆਉਂਦੀ ਆ ਮੋਸਟਲੀ ਜਿਹੜੇ ਇਹ ਜਿਹੜੇ ਥੱਗ ਨੇ ਇਹ ਮੋਸਟਲੀ ਆਊਟ ਆਫ ਪੰਜਾਬ ਹੀ ਹੁੰਦੇ ਨੇ ਉਹਨਾਂ ਨੂੰ ਫਿਰ ਉਹਨਾਂ ਨੂੰ ਆਪਣੇ ਟੈਕਨੀਕਲ ਤਰੀਕੇ ਨਾਲ ਅਸੀਂ ਦੌਜ ਕਰਕੇ ਉਹਨਾਂ ਨੂੰ ਵਾਪਸ ਲਿਆ ਕੇ ਵਾਪਸ ਕਰਿਆ ਜਾਂਦਾ ਹੈ